ਜਿਹੜੇ ਦਿਨ ਇਹ ਵਾਕਾ ਹੋਇਆ 9 ਤਰੀਕ ਨੂੰ, ਤੁਸੀਂ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sanjh Punjab di TV ਤੇ ਮੈਂ ਹਾਂ ਅਮਨਦੀਪ ਸਿੰਘ ਬਠਿੰਡਾ। ਦੋਸਤੋ, ਅੱਜ ਅਸੀਂ ਫਰੀਦਕੋਟ ਦੇ ਚੰਦ ਭਾਣ 'ਚ ਮੌਜੂਦ ਹਾਂ, ਜਿੱਥੇ ਕਿ ਤੁਸੀਂ ਜਾਣਦੇ ਹੋ ਪਿਛਲੇ ਕਈ ਦਿਨਾਂ ਤੋਂ ਦੋ ਧਿਰਾਂ ਵੱਲੋਂ ਟਕਰਾਅ ਹੋ ਗਿਆ ਸੀਗਾ, ਜੋ ਇੱਕ ਹਿੰਸਕ ਰੂਪ ਲੈ ਗਿਆ ਸੀਗਾ। ਤੋਂ ਉਸੇ ਟਕਰਾਅ ਦੇ ਚੱਲਦਿਆਂ ਹੋਇਆਂ ਕੁਝ 41 ਬੰਦੇ ਜਿਹੜੇ ਸੀਗੇ, ਵਿੱਚ ਜਿਨ੍ਹਾਂ ਦੇ ਲੇਡੀਜ਼ ਵੀ ਸੀਗੀਆਂ, ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀਗਾ ਫਰੀਦਕੋਟ ਡਿਸਟ੍ਰਿਕਟ ਦੀ ਪੁਲਿਸ ਵੱਲੋਂ। ਤੇ ਉਹ ਰਾਤ ਬਿਨਾਂ ਸ਼ਰਤ ਤੋਂ, ਕਿਸੇ ਵੀ ਚੀਜ਼ ਤੋਂ ਬਿਨਾਂ ਰਿਹਾ ਹੋਏ ਨੇ। ਤੇ ਉਹਨਾਂ ਨੇ ਅੱਜ ਇੱਕ ਇਕੱਤਰਤਾ ਇਕੱਠ ਰੱਖਿਆ ਹੋਇਆ ਹੈਗਾ ਪਿੰਡ ਦੇ ਵਿੱਚ, ਤੇ ਗੱਲਬਾਤ ਕਰਦੇ ਹਾਂ ਕੀ ਸਾਰਾ ਇਸ ਇਕੱਠ ਦਾ ਮਸਲਾ ਹੈ ਕਿ ਤੇ ਕੀ ਗੱਲਬਾਤ ਹੈ, ਜਾਣਦੇ ਹਾਂ। ਕੁਲਦੀਪ ਸਿੰਘ ਜੀ ਹੈ ਜੋ ਮੌਜੂਦਾ ਸਰਪੰਚ ਵੀ ਨੇ, ਤੇ ਗੱਲਬਾਤ ਕਰਦੇ ਹਾਂ। ਕੁਲਦੀਪ ਸਿੰਘ ਜੀ, ਕਿਸ ਤਰ੍ਹਾਂ ਤੁਹਾਨੂੰ ਕੀ ਸਾਰਾ ਇਹ ਮਸਲਾ ਕੀ ਬਣਿਆ ਸੀਗਾ ਜੀ?
ਬਿਲਕੁਲ, ਇਹ ਖਾਲੀ ਦਾ ਮਸਲਾ ਸੀ ਜੀ, ਪਾਣੀ ਦੇ ਨਿਕਾਸੀ ਨੂੰ ਲੈ ਕੇ। ਸਰਪੰਚ ਸੀ ਐਜ ਏ ਬਤੌਰ ਅਸੀਂ ਕੋਸ਼ਿਸ਼ ਕੀਤੀ ਸੀ। ਅਸੀਂ ਕੋਸ਼ਿਸ਼ ਇਹ ਸੀ ਕਿ ਖਾਲੀ ਇੱਧਰਲੇ ਪਾਸੇ ਜਾ ਰਹੀ ਸੀ, ਅਸੀਂ ਮੀਡੀਆ ਨੂੰ ਕਵਰ ਕਰਾਇਆ ਸੀ, ਤਾਂ ਉਹ ਸਾਰਾ ਕੁਝ ਘਟਨਾਕ੍ਰਮ ਹੋਇਆ ਜਿਹੜਾ ਉਹ ਦੇਖਿਆ ਹੀ ਆ। ਉਸ ਤੋਂ ਬਾਅਦ ਜਿਹੜੀ ਆ, ਮੈਂ ਤਾਂ ਹੁਣੇ ਹੁਣੇ ਆਇਆ, ਕੱਲ ਰਿਲੀਵ ਕੀਤਾ ਸੀ ਸਾਨੂੰ। ਰਿਲੀਵ ਤੋਂ ਬਾਅਦ ਜਥੇਬੰਦੀਆਂ ਦੀ ਏਕਤਾ ਤੋਂ ਬਾਅਦ ਰਿਲੀਵ ਕੀਤਾ ਕੱਲ ਸਾਨੂੰ। ਰਿਲੀਵ ਤੋਂ ਬਾਅਦ ਦੇਖਿਆ ਤੇ ਘਰ ਪਏ ਸੀ ਉੱਥੇ ਲੋਕ।
ਕਿਸ ਤਰ੍ਹਾਂ ਦਾ ਕੋਈ ਨੁਕਸਾਨ ਵਗੈਰਾ ਹੋਇਆ ਤੁਹਾਡਾ?
ਨੁਕਸਾਨ ਤੁਸੀਂ ਦੇਖ ਲਓ ਕਿੰਨਾ ਕੁਝ ਘਰ ਦੇ ਵਿੱਚ ਰਿਹਾ ਹੀ ਕੱਖ ਨਹੀਂ ਹੈਗਾ। ਕੀ ਹੁੰਦਾ ਗਰੀਬਾਂ ਦੇ ਘਰੇ?
ਕੋਈ ਘਰੋਂ ਕੁਝ ਜਾਨੀ, ਮਤਲਬ ਕਿ ਕੀਮਤੀ ਚੀਜ਼ ਕੋਈ ਨੁਕਸਾਨ ਗਈ
ਬਿਲਕੁਲ ਕੱਖ ਨਹੀਂ ਛੱਡਿਆ ਹੋਇਆ। ਦੇਖ ਲਓ, ਤੁਸੀਂ ਦੇਖ ਸਕਦੇ ਹੋ ਕੈਮਰੇ ਲੱਗੇ ਹੋਏ ਸੀ, ਕੈਮਰੇ ਤੱਕ ਤੋੜ ਦਿੱਤੇ, DVR। ਇਹ ਸ਼ਰਾਰਤੀ ਅਨਸਰਾਂ ਨੇ ਕੀਤਾ ਹੋਇਆ ਸਾਰਾ ਕੁਝ, ਇਹਨਾਂ ਨੇ ਜਿਹੜੇ ਭੇਜੇ ਹੋਏ ਸੀ ਜੀ।
ਠੀਕ ਹੈ।
ਬਿਲਕੁਲ ਉਹਨਾਂ ਦੀ ਬਦੌਲਤ ਸਾਰਾ।
ਮਤਲਬ ਕਿ ਇੱਕ ਤਰ੍ਹਾਂ ਦੀ ਜੇਲ੍ਹ ਵੀ ਜਾ ਕੇ ਆਏ ਹੋਗੇ, ਜੇਲ੍ਹ ਵਿੱਚ ਕੋਈ ਪੁਲਿਸ ਮੁਲਾਜ਼ਮਾਂ ਵੱਲੋਂ ਤੁਹਾਡੇ ਤੇ ਕੋਈ ਤਸ਼ੱਦਦ ਕੀਤਾ ਗਿਆ ਹੋਵੇ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਕਾਰਵਾਈ ਕੀਤੀ ਹੋਵੇ ਕਿ ਨਹੀਂ?
ਉਹ ਤਸ਼ੱਦਦ ਤਾਂ ਛੱਡੋ, ਜਦੋਂ ਸੱਚ ਹੁੰਦਾ ਉਦੋਂ ਤਾਂ ਸਭ ਕੁਝ ਹੁੰਦਾ। ਕੋਈ ਨਹੀਂ, ਇਹਦੇ ਤੇ ਗੱਲਬਾਤ ਕਰਾਂਗੇ ਬਾਅਦ ਚੋਂ। ਪਰ ਦੇਖੋ, ਆਹ ਚੀਜ਼ਾਂ ਜਿਹੜੀਆਂ ਘਰ ਇੱਕ ਗਰੀਬ ਬੰਦਾ ਕਿਵੇਂ ਬਣਾਉਂਦਾ ਤੇ ਉਹ ਕਿਵੇਂ ਤੋੜਿਆ ਗਿਆ ਘਰ, ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਕੈਦ ਕਰ ਲਓ ਘਰ ਨੂੰ। ਬਾਈ ਜੀ ਬੈਠੇ ਨੇ, ਸਾਡੇ ਜਿਹੜੇ ਆਗੂ ਨੇ, ਜਿਨ੍ਹਾਂ ਵੱਲੋਂ ਇਹ ਸਾਰੀ ਮਿਹਰਬਾਨੀ ਕੀਤੀ ਗਈ ਕਿ ਪੂਰੇ ਪੰਜਾਬ ਦਾ ਇਕੱਠ ਕੀਤਾ ਗਿਆ। ਤੁਸੀਂ ਇਹਨਾਂ ਤੋਂ ਬਿਆਨ ਜ਼ਰੂਰ ਕਰੋ, ਕਿਉਂਕਿ ਮੈਂ ਬਿਆਨ ਦੇਣ ਦੇ ਹਾਲਾਤ ਵਿੱਚ ਨਹੀਂ ਹੈਗਾ, ਕਿਉਂਕਿ ਘਰ ਨੂੰ ਦੇਖਦੇ ਹਾਂ ਦੇਖਦੇ ਹਾਂ ਕਿ ਹਾਲਾਤ ਬਹੁਤ ਨਾਜ਼ੁਕ ਨੇ ਜੀ।
ਸਮਝ ਸਕਦੇ ਹਾਂ ਤੁਹਾਡੇ
ਬਿਲਕੁਲ ਸੱਚ ਦਾ ਆਹ ਹਾਲ ਹੁੰਦਾ ਹੈ।
ਤੇ ਬਾਕੀ ਤੁਸੀਂ ਕੀ ਅੱਗੇ ਮੰਗਾਂ ਕੀ ਵਿਸ਼ੇਸ਼ ਰੱਖੀਆਂ ਜੀ ਪ੍ਰਸ਼ਾਸਨ ਤੋਂ?
ਮੰਗਾਂ ਤਾਂ ਹੁਣ ਪ੍ਰਸ਼ਾਸਨ ਨੂੰ ਦਿਖ ਰਿਹਾ ਜੀ, ਦੇਖੋ ਅੱਗੇ ਦੇਖਾਂਗੇ। ਹੁਣ ਦੇਖੋ ਕੀ ਹੈ, ਛੱਡਿਆ ਹੀ ਕੱਖ ਨਹੀਂ ਹੈਗਾ ਉਹਨਾਂ ਨੇ। ਮੇਰਾ ਤਾਂ ਘਰ ਆਇਆ ਹੁਣ ਤੇ ਬਿਲਕੁਲ ਦੇਖਣ ਨੂੰ ਜੀ ਨਹੀਂ ਕਰ ਰਿਹਾ ਕਿ ਗਰੀਬ ਬੰਦਾ ਕਿੱਦਾਂ ਦਿਹਾੜੀ ਕਰਕੇ ਬਣਾਉਂਦਾ ਸਭ ਕੁਝ। ਸੱਚ ਇਹ ਸੱਚੇ ਇਨਸਾਨ ਨੂੰ ਕਿਵੇਂ, ਪਰ ਸੱਚ ਨੂੰ ਲੋਕ ਜਾਣਨ ਜ਼ਰੂਰ ਲੱਗੇ। ਅੱਜ ਪੂਰਾ ਪੰਜਾਬ ਜਾਣਦਾ ਸੀ। ਮੈਂ ਕਹਿੰਦਾ ਇਹ ਪੰਜਾਬ ਹੈ ਜਿਹੜਾ ਪੂਰਾ ਮੈਂ ਸੱਚ ਤੇ ਚੱਲਿਆ ਹੋਇਆ ਸੀ ਤੇ ਸੱਚ ਦੀ ਕਦਰ ਪਾਊਗਾ, ਜਿਵੇਂ ਹੁਣ ਪਾਈ ਹੈ। ਮੇਰੇ ਪਿੰਡ ਦੇ ਲੋਕਾਂ ਨੇ ਪਹਿਲਾਂ ਸਰਪੰਚ ਬਣਾ ਕੇ ਪਾਈ ਸੀ ਔਰ ਮੈਂ ਸੱਚ ਤੇ ਚੱਲਿਆ ਸੀ, ਮੇਰਾ ਆਹ ਹਸ਼ਰ ਹੋਇਆ ਸੀ। ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਮੇਰੇ ਨਾਲ ਚਾਹੇ ਤਸ਼ੱਦਦ ਹੈ ਦੋ ਚਾਰ ਗੁਣਾ ਵੀ ਹੋ ਜਾਵੇ, ਮੈਨੂੰ ਉਹ ਵੀ ਪਰਵਾਹ ਨਹੀਂ, ਪਰ ਕਿਉਂਕਿ ਲੋਕਾਂ ਦਾ ਪਿਆਰ ਹੈ ਜਿਹੜਾ ਉਸ ਕਰਕੇ ਹੈ। ਪਰ ਜੋ ਆਹ ਘਰ ਜਿਹੜੇ ਮੇਰੇ ਬੱਚੇ 4 ਸਾਲ, 4 ਸਾਲ ਦਾ, 4.5 ਸਾਲ ਦਾ ਮੇਰਾ ਬੇਟਾ, 6-7 ਸਾਲ ਦੀ ਮੇਰੀ ਬੇਟੀ ਹੈ, ਦੇਖੋ ਕਿਵੇਂ ਉਹ ਇਸ ਚੀਜ਼ ਨੂੰ ਸਹਿਣ ਕਰਨ ਪਾਉਣਗੇ, ਕੀ ਉਹ ਸਹਿਣ ਕਰਨ ਪਾਉਣਗੇ ਇਹ ਚੀਜ਼ਾਂ ਨੂੰ? ਦੇਖ ਲਓ ਤੁਸੀਂ ਆਪ ਹੀ ਦੇਖੋ, ਉਹਨਾਂ ਤੋਂ ਬਿਆਨ ਕਰੋ, ਪੁੱਛੋ ਉਹਨਾਂ ਤੋਂ।
ਕਿਸੇ ਤਰ੍ਹਾਂ ਦੀ ਕੋਈ ਪ੍ਰਸ਼ਾਸਨ ਵੱਲੋਂ ਜਾਂ ਵੀ ਐਮਐਲਏ ਸਾਹਿਬ ਵੱਲੋਂ ਜਾਂ ਕਿਸੇ ਹੋਰ ਬੰਦਿਆਂ ਵੱਲੋਂ ਕੋਈ ਰਾਜੀਨਾਮੇ ਵੱਲੋਂ ਕੋਈ ਆਈ ਕੋਈ?
ਨਹੀਂ, ਮੈਂ ਜੇਲ੍ਹ ਚੋਂ ਆਇਆ ਹੁਣੇ, ਮੈਨੂੰ ਹਲੇ ਫਿਲਹਾਲ ਪਤਾ ਨਹੀਂ ਹੈਗਾ ਕੁਛ। ਮੈਨੂੰ ਕੁਛ ਨਜ਼ਰ ਨਹੀਂ ਆ ਰਿਹਾ, ਮੇਰੇ ਕੋਲ ਕੋਈ ਅਪਡੇਟ ਹੀ ਨਹੀਂ ਹੈਗੀ ਕਿ ਵੀ ਮੈਂ ਹੁਣ ਚੈੱਕ ਕਰਨ ਲੱਗਾ ਵਾਂ ਕੀ ਅਪਡੇਟ ਆ, ਕਿੱਦਾਂ ਕਿੱਦਾਂ ਹੋ ਰਿਹਾ ਕੁਛ। ਬਾਕੀ ਸਾਡੇ ਜਿਹੜੇ ਆਗੂ ਬੈਠੇ ਆ ਯੂਨੀਅਨਾਂ ਦੇ, ਉਹਨਾਂ ਨੇ ਐਕਸ਼ਨ ਕਮੇਟੀ ਬਣਾਈ ਹੋਈ ਆ, ਜੋ ਫੈਸਲਾ ਕਰੇਗੀ ਠੀਕ ਹੈ, ਕਿਉਂਕਿ ਲੋਕਾਂ ਦੇ ਹਿੱਤ ਦੀ ਗੱਲ ਹੈ, ਲੋਕਾਂ ਲਈ ਲੜੇ ਹਾਂ ਅਸੀਂ, ਲੋਕਾਂ ਦੇ ਏਕਤੇ ਦੇ ਨਾਲ ਅਸੀਂ ਬਾਹਰ ਆਏ ਹਾਂ। ਬਿਲਕੁਲ ਲੋਕਾਂ ਨੇ ਪਿਆਰ ਦਿਖਾਇਆ, ਪੂਰੇ ਪੰਜਾਬ ਨੇ ਪਿਆਰ ਦਿਖਾਇਆ। ਜੇਕਰ ਇਸੇ ਤੱਕ ਲੋਕਾਂ ਦੇ ਨੇ ਏਕਾ ਰੱਖਿਆ, ਪਿਆਰ ਬਣਾਈ ਰੱਖਿਆ, ਤੇ ਸਿਸਟਮ ਹੈ ਜਿਹੜਾ ਉਹ ਪੂਰਾ ਸੁਧਰ ਜੂਗਾ, ਸੁਧਾਰਾਂਗੇ ਜ਼ਰੂਰ। ਕਿਉਂਕਿ ਦੇਖੋ ਅੱਜ ਪੂਰਾ ਪਿੰਡ ਇੱਕਦਮ ਇਕੱਠਾ ਹੋਣਾ, ਕਿਤੇ ਤੁਸੀਂ ਦੇਖਿਆ ਇਤਫਾਕ ਵਾਲੀ ਗੱਲ ਹੈ। ਕਿਤੇ ਅੱਜ ਮੀਡੀਆ ਦਾ ਕੰਮ ਕਰਦੇ ਹੋ, ਮੈਂ ਵੀ ਮੀਡੀਆ ਦਾ ਕੰਮ ਕਰਦਾ, ਇਸ ਤੱਕ ਕਿਸੇ ਵੀ ਪਿੰਡ ਨੇ ਏਕਤਾ ਨਹੀਂ ਕੀਤੀ, ਏਕਤਾ ਨਹੀਂ ਬਣਾਈ, ਪਰ ਜਿਸ ਤੱਕ ਮੇਰੇ ਪਿੰਡ ਨੇ ਏਕਤਾ ਬਣਾਈ ਆ, ਪੂਰੇ ਪੰਜਾਬ ਨੂੰ ਸੱਦਿਆ, ਮੈਨੂੰ ਲੱਗਦਾ ਕਿ ਲੋਕਾਂ ਨੇ ਜੇਕਰ ਮੈਨੂੰ ਮੌਕਾ ਦਿੱਤਾ ਤਾਂ ਪੂਰਾ ਪੰਜਾਬ ਸੁਧਾਰ ਦਾਂਗੇ, ਮੂਹਰੇ ਪਿੰਡ ਦੀ ਤਾਂ
ਕੀ ਸੁਧਾਰਨੇ। ਪੰਜਾਬ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਸੰਦੇਸ਼ ਇਹੀ ਹੈ ਕਿ ਧੰਨਵਾਦ ਆ, ਮੈਂ ਉਹਨਾਂ ਦਾ ਰਿਣੀ ਹਾਂ, ਸੱਤ ਜਨਮਾਂ ਤੱਕ ਮੈਂ ਉਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦਾ। ਮੈਂ ਮਰ ਕੇ ਵੀ ਜਨਮ ਲੈ ਲਵਾਂ, ਮਰ ਕੇ ਵੀ ਜਨਮ ਲੈਂਦਾ ਰਵਾਂ, ਪਰ ਮੈਂ ਉਹਨਾਂ ਦਾ ਰਿਣੀ ਹਾਂ, ਉਹਨਾਂ ਦਾ ਕਰਜ਼ ਨਹੀਂ ਉਤਾਰ ਪਾਊਂਗਾ। ਪਰ ਇੱਕ ਕਰਜ਼ ਹੋਰ ਕਰਦੇ ਨੇ, ਇੱਕ ਵਾਰੀ ਅਜ਼ਮਾ ਕੇ ਦੇਖ ਲੈਣ ਲੋਕ, ਪਰ ਜ਼ਰੂਰ ਮੈਨੂੰ ਇਸੇ ਤਰ੍ਹਾਂ ਪਿਆਰ ਦੇਣ, ਪਿਆਰ ਕਰਦੇ ਰਹਿਣ। ਮੈਂ ਸੱਚ ਦੇ ਰਾਹ ਤੇ ਹਮੇਸ਼ਾ ਹੀ ਚੱਲੂੰਗਾ, ਸੱਚ ਦੇ ਰਾਹ ਤੇ ਚੱਲਿਆ ਸੀ ਜੀ।
ਸਾਡੇ ਨਾਲ ਮੌਜੂਦ ਨੇ ਕੁਝ ਕਿਸਾਨ ਨੇ, ਆਗੂ ਵੀ ਨੇ। ਕੀ ਨਾਮ ਹੈ ਜੀ ਤੁਹਾਡਾ?
ਮੈਂ ਪ੍ਰਕਾਸ਼ ਸਿੰਘ, ਜਨਰਲ ਸਕੱਤਰ ਦਿਹਾਤੀ ਮਜ਼ਦੂਰ ਸਭਾ ਪੰਜਾਬ। ਅਸੀਂ ਜਦੋਂ ਇਹ ਘਟਨਾ ਵਾਪਰੀ ਹੈ ਤਾਂ ਉਸੇ ਦਿਨ ਸਾਨੂੰ ਜਦੋਂ ਪਤਾ ਲੱਗਿਆ ਤਾਂ ਅਸੀਂ ਇੱਥੇ ਤੁਰੰਤ ਦੂਜੇ ਦਿਨ ਪਹੁੰਚੇ ਹਾਂ। ਤਾਂ ਇਸ ਸਾਰੀ ਘਟਨਾ ਦੀ ਜਾਂਚ ਪੜਤਾਲ ਕੀਤੀ ਅਸੀਂ। ਤਾਂ ਉਸ ਤੋਂ ਬਾਅਦ ਸਾਰੀਆਂ ਜਥੇਬੰਦੀਆਂ ਨੇ ਐਕਸ਼ਨ ਕਮੇਟੀ ਬਣਾਈ। ਐਕਸ਼ਨ ਕਮੇਟੀਆਂ ਨੇ ਫੈਸਲਾ ਕੀਤਾ ਕਿ ਜਿਹੜਾ ਜ਼ੁਲਮ ਹੋਇਆ ਹੈ, ਇਹਦਾ ਆਪਾਂ ਇਨਸਾਫ ਲੈਣਾ ਹੈ। ਤਾਂ ਉਸ ਕਰਕੇ ਫਿਰ ਅਸੀਂ ਜਿਹੜਾ ਫਰੀਦਕੋਟ ਵੱਡਾ ਧਰਨਾ ਵੀ ਲਾਇਆ। ਤਾਂ ਉਹਦੇ 'ਚ ਮੀਟਿੰਗ ਹੋਈ ਹੈ ਸਾਡੀ ਜਿਹੜੀ ਹੈ ਡੀਸੀ ਤੇ ਐਸਐਸਪੀ ਦੇ ਨਾਲ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਤੁਹਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਕਰਾਂਗੇ। ਉਹਦੇ 'ਚ ਕੁਛ ਕਰ ਵੀ ਦਿੱਤੀਆਂ ਉਹਨਾਂ ਨੇ, ਜਿਵੇਂ ਸਾਥੀ ਰਿਹਾ ਕਰ ਦਿੱਤੇ ਬਹੁਤ ਸਾਰੇ ਲਗਭਗ, ਤੇ ਬਾਕੀ ਜਿਹੜਾ ਭੰਨ ਤੋੜ ਕੀਤੀ ਉਹਦੇ ਮੁਆਵਜ਼ੇ ਦੀ ਗੱਲ ਹੈ, ਉਹ ਵੀ ਮਤਲਬ ਭਰਪਾਈ ਕਰਨੀ ਹੈ। ਇਸੇ ਤਰ੍ਹਾਂ ਇਹ ਜਿਹੜਾ ਜ਼ੁਲਮ ਹੈ, ਇਹ ਅੱਜ ਪਹਿਲਾਂ ਨਹੀਂ, ਇਹ ਸਦੀਆਂ ਤੋਂ ਹੁੰਦਾ ਆਇਆ। ਬਾਬੇ ਨਾਨਕ ਵੇਲੇ ਵੀ ਜ਼ੁਲਮ ਹੋਇਆ, ਗੁਰੂਆਂ ਵੇਲੇ ਵੀ ਜ਼ੁਲਮ ਹੋਇਆ। ਤਾਂ ਇਸ ਕਰਕੇ ਆ ਥੋੜ੍ਹੇ ਦਿਨ ਪਹਿਲਾਂ ਪਿਛਲੇ ਮਹੀਨੇ ਦੀ 9 ਤਰੀਕ ਨੂੰ ਇਹੀ ਧਨਾਡਾ ਨੇ ਜਿਹੜਾ ਜ਼ੁਲਮ ਹੈ, ਐਮਐਲਏ ਨੇ ਜਿਹੜਾ ਬਠਿੰਡੇ ਦਾ ਦਿਹਾਤੀ ਦਾ ਭੁੱਚੋ ਵਾਲਾ, ਉਹਨੇ ਮਤਲਬ ਮਿਲੀ ਭੁਗਤ ਦੇ ਨਾਲ ਉੱਥੋਂ ਦਾ ਜਿਹੜਾ ਸਰਪੰਚ ਹੈ, ਉਹਦਾ ਮਤਲਬ ਉਹ ਹੈ ਜਿਹੜਾ ਨਸ਼ਾ ਵੇਚਦਾ ਤੇ ਜਿਹੜਾ ਗਾਹਾਂ ਨਸ਼ਾ ਵਿੱਚ ਵਿਕਾਉਂਦਾ ਸੀ ਜਿਹਨੂੰ, ਉਹਨਾਂ ਨੇ ਉਹ ਜ਼ੁਲਮ ਢਾਇਆ। ਅੱਠ ਘਰਾਂ ਦੇ ਜਿਹੜੇ ਘਰ ਹੈ ਮਜ਼ਦੂਰਾਂ ਦੇ, ਉਹ ਸਾੜ ਤੇ ਰਾਤ ਨੂੰ 11 ਵਜੇ ਉਹਨਾਂ ਨੇ ਹਮਲਾ ਕੀਤਾ। ਉਹ ਜਿਹੜੇ ਲੋਕ ਘਰੇ ਮਿਲੇ ਉਹਨਾਂ ਨੂੰ, ਮਤਲਬ ਉਹ ਉਹਨਾਂ ਨੂੰ ਵੱਢ ਟੁੱਕ ਤੇ ਬਹੁਤ ਬੁਰੀ ਤਰ੍ਹਾਂ। ਤਾਂ ਉਹਦਾ ਵੀ ਅਸੀਂ ਜਦੋਂ ਮਤਲਬ ਸਾਹਮਣਾ ਕੀਤਾ, 11 ਐਕਸ਼ਨ ਕਮੇਟੀ ਬਣਾਈ ਤੇ ਉਹ ਸਾਨੂੰ ਇਨਸਾਫ ਹੈ ਜਿਹੜਾ ਮਿਲੂਗਾ। ਪਰਸੋਂ ਚੌਥ ਸਾਡੀ ਜਿਹੜੀ ਮੀਟਿੰਗ ਹੋਈ ਹੈ ਡੀਐਸਪੀ ਦੇ ਨਾਲ ਤੇ ਐਸਐਸਪੀ ਦੇ ਨਾਲ, ਉਹਦੇ 'ਚ ਕਿਹਾ ਵੀ ਅਸੀਂ ਸਿੱਟ ਬਣਾ ਕੇ ਇਨਕੁਆਇਰੀ ਕਰਾਂਗੇ। ਜਿਹੜਾ ਐਮਐਲਏ ਦਾ ਜੇ ਹੱਥ ਹੈ ਤਾਂ ਉਹਦੇ ਤੇ ਵੀ ਮੁਕੱਦਮਾ ਦਰਜ ਕਰਾਂਗੇ, ਸਰਪੰਚ ਤੇ ਵੀ ਕਰਾਂਗੇ ਤੇ ਉਸ ਬੰਦੇ ਤੇ ਜਿਹੜੇ ਨੇ ਇਹ ਕੁਕਰਮ ਕੀਤਾ ਹੈ, ਜਿਹੜੇ ਨੇ ਘਟਨਾ ਵਾਪਰੀ ਹੈ 40-50 ਹਜ਼ਾਰ ਬੰਦਿਆਂ ਨੂੰ ਇਕੱਠੇ ਕਰਕੇ ਤੇ ਰਾਤ ਨੂੰ ਇਹ ਕੀਤਾ ਹੈ, ਉਹਦਾ ਵੀ ਉਹ ਕੇਸ ਦਰਜ ਕਰਾਂਗੇ। ਤੇ ਅਸੀਂ ਕਿਹਾ ਵੀ ਦੇਸ਼ ਧਰੋਹੀ ਦਾ ਕੇਸ ਕਰੋ, ਸਾਰੀ ਉਮਰ ਉਹ ਜੇਲ੍ਹ 'ਚ ਨਾ ਆਵੇ, ਕਿਉਂਕਿ ਉਹਨੇ ਮਤਲਬ ਥੋੜ੍ਹਾ ਚਿਰ ਪਹਿਲਾਂ ਵੀ ਪੁਲਿਸ ਦੀ ਗੱਡੀ ਭੰਨੀ ਸੀ ਤੇ 2 ਮਹੀਨੇ ਜੇਲ੍ਹ 'ਚ ਲਾ ਕੇ ਤੇ ਆ ਗਿਆ ਵਾਪਸ। ਅਸੀਂ ਚਾਹੁੰਦੇ ਹਾਂ ਵੀ ਉਹਦੇ ਤੇ ਦੇਸ਼ ਧਰੋਹੀ ਦਾ ਕੇਸ ਪਵੇ ਇਸ ਕਿਸਮ ਦੇ ਬੰਦਿਆਂ ਤੇ। ਇਸੇ ਤਰ੍ਹਾਂ ਜਿਹੜਾ ਇੱਥੇ ਵਾਪਰੀ ਹੈ ਘਟਨਾ ਚੰਦ ਭਾਣ, ਤਾਂ ਇਹਦਾ ਵੀ ਜਿਹੜੀ ਮੀਟਿੰਗ ਹੋਈ ਆ ਕਿ ਉਹਨਾਂ ਤੇ ਸਖਤ ਕੇਸ ਪਾਏ ਜਾਣ, ਕਾਨੂੰਨ ਪਾਏ ਜਾਣ।